ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ, ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਹੈ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਟੋਟਲ 4 ਐਨੀਮਲ ਸੇਲ ਆ ਜੀ। ਇੱਕ ਬਿਲਕੁਲ ਤਾਜ਼ੀ ਸੂਈ ਆ ਜੀ, ਇੱਕ ਤੋਕੜ ਗੱਭਣ ਆ, ਇੱਕ ਤੋਕੜ ਆ ਤੇ ਇੱਕ ਕੱਲੀ ਗੱਭਣ ਆ ਜੀ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲੈਂਦੇ ਆ, ਕੀ ਦੁੱਧ ਬਾਦ ਆ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੰਦੀਪ ਸਿੰਘ, ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
8437468152।
ਠੀਕ ਆ, ਜਿਹੜੀ ਪਹਿਲਾਂ ਵੀਡੀਓ ਪਾਈ ਵਿਕ ਗਿਆ ਮਾਲ ਜੀ?
ਹਾਂ, ਉਹ ਤਾਂ ਵਿਕ ਗਿਆ ਜੀ, ਮਤਲਬ ਅੱਧਾ ਘੰਟੇ ਘੰਟੇ ਹੋ ਗਿਆ ਇਸ।
ਠੀਕ ਆ ਬਾਈ। ਇੱਕ ਨੰਬਰ ਬਾਈ ਸੂਈ ਸਵਾਈ ਤੋਂ ਆਪਾਂ ਸ਼ੁਰੂ ਕਰ ਲਾਂਗੇ। ਕੀ ਡਿਟੇਲ ਆ ਬਾਈ, ਇਹ ਸੂਆ ਕਿੰਨਵਾਂ ਸੂਈ ਹੈ ਜੀ ਇਹ?
ਇਹ ਜੀ ਦੂਜੇ ਸੂਏ ਸੂਈ ਆ।
ਕਦੋਂ ਸੂਈ ਹੈ ਜੀ?
ਸੂਈ ਨੂੰ ਅੱਜ ਜੀ ਇਹਨੂੰ ਤੀਜਾ ਦਿਨ।
ਬੱਚਾ ਕੀ ਹੈ ਜੀ?
ਬੱਚਾ ਜੀ ਵੱਛੀ ਇਹਦੇ ਮਗਰ।
ਮਗਰ ਬਹੁਤ ਟੌਪ ਦੀ ਵੱਛੀ ਹੈ। ਕਿਹੜੇ ਸੀਮਨ?
ਬਰੂਡ ਦੀ ਵੱਛੀ ਆ, ਬਰੂਡ ਦੀ ਹੈ ਜੀ ਇਹ।
ਬਰੂਡ ਦੀ ਹੈ ਜੀ।
ਹਾਂਜੀ,
ਠੀਕ ਆ ਬਾਈ, ਹੁਣ ਦੁੱਧ ਆ ਕਿ ਬੌਲਾ ਜੀ?
ਤੀਜਾ ਦਿਨ ਹੈ, ਕੋਈ ਦੁੱਧ ਸਮਝ ਲਵੇ, ਕੋਈ ਬੋਲਾ ਸਮਝ ਲਵੇ।
ਕਿੰਨਾ ਤਿਆਰ ਆ ਜੀ?
ਆਈਟਮ ਜੀ 13 ਕਿਲੋ ਆਪਾਂ 12 ਕਹਿ ਕੇ ਦੇਣੀ ਚਾਹੀਏ, ਅਗਲਾ ਦੋ ਡੰਗ ਆਪਣੇ ਘਰੇ ਚਵਾਈ ਕਰ ਸਕਦਾ।
12 ਕਿਲੋ ਕੰਡੇ ਜੋਖਮਾ।
ਹਾਂ, 12 ਕਿਲੋ ਜੀ।
ਥਣਾ ਦੀ ਓਕੇ ਆ ਜੀ?
ਥਣਾਂ ਦੀ ਓਕੇ ਜੀ, ਭੂਰ ਛੱਟਾ ਕੋਈ ਨਹੀਂਗਾ, ਪੋਲੀ ਧਾਰ ਹੈ ਜਮਾਂ।
ਸੀਲ ਸਲੱਗ ਵੀ ਪੂਰੀ ਆ।
ਹਾਂ, ਸੀਸ ਲੱਗ ਪੂਰੀ ਹੈ ਜੀ, ਤੋਰ ਕੇ ਵਿਖਾ ਦੇ।
ਤੋਰ ਕੇ ਦਿਖਾ ਦੀ ਵੀਰ। ਸੂਆ ਦੂਜਾ ਜੀ, 3 ਦਿਨ ਹੋ ਗਏ ਸੂਈ ਨੂੰ। ਮਗਰ ਵੱਛੀ ਬਹੁਤ ਟੌਪ ਦੀ ਆ, ਪੂਰੀ ਬਰੂਡ ਦੀ, ਪਿੰਕ ਨੋਜ਼ ਵਾਲੀ। ਚੈੱਕ ਕਰਾ ਦਿੰਨੇ ਤੁਹਾਨੂੰ, ਨਗੀਨਾ ਪੀਸ ਹੀ ਆ ਜੀ। ਬਾਈ ਕਹਿੰਦਾ ਬੋਲਾ ਮੰਨ ਲਓ, ਦੁੱਧ ਮੰਨ ਲਓ 13 ਕਿਲੋ ਨੈਟ ਤਿਆਰ ਆ ਜੀ। ਤਸੱਲੀ ਤੁਸੀਂ ਕਰਨੀ ਆ, ਮੈਂ ਹਰੇਕ ਵੀਡੀਓ 'ਚ ਕਹਿੰਦਾ ਹੁੰਨਾ, 2 ਟਾਈਮ ਚਵਾਈ ਕਰ ਲਿਓ, 4 ਕਰ ਲਿਓ, ਚਾਹੇ 6 ਕਰ ਲਿਓ।
ਇਹ ਖਾਲੀ ਹੋਈ ਹੋਈ ਹੈ ਜੀ, ਇਹ ਸ਼ਾਮ ਨੂੰ ਚਵਾਈ ਮੌਕੇ ਲੇਵਾ ਨੇ ਪੂਰਾ ਫੁੱਲ ਬਣਾ ਜਾਣਾ।
ਠੀਕ ਆ ਜੀ। ਬਾਕੀ ਹਜੇ ਚਵਾਈ 'ਚ ਟਾਈਮ ਪਿਆ। ਸੋਹਣੀ ਫੇਸ ਕੁਆਲਿਟੀ, ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਵੇ, ਹੱਥੀ ਚਵਾਈ ਵਾਲਾ ਥਣ ਆ, ਵਜਨ ਵਜੂਦ ਦੀ ਵੀ ਚੰਗੀ ਆ ਜੀ। ਬਾਕੀ ਹਵਾਨਾ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ, ਤਸੱਲੀ ਤੁਸੀਂ ਕਰਨੀ ਆ।
ਸੀਲ ਠੰਡੀ ਬਹੁਤ ਹੈ, ਚਾਹੇ ਕੋਈ ਚੋਈ ਜਾਵੇ, ਪੋਲੀ ਧਾਰ ਹੈ ਜੀ।
ਸੀਲ ਸਲੱਗ ਪੂਰੀ ਆ ਜੀ। ਮੇਨ ਗੱਲ ਮਗਰ ਬੱਚਾ ਵੱਛੀ ਆ ਜੀ, ਜੇ ਵੱਛਾ ਹੁੰਦਾ ਲੈ ਕੇ ਫੇਰ ਵੀ ਜਾਣੀ ਪੈਣੀ ਸੀਗੀ, ਤੇ ਹੁਣ ਵੱਛੀ ਆ, ਤੁਹਾਡਾ ਫਾਇਦਾ ਹੋ ਜਾਣਾ ਜੀ।
ਵੱਛੀ ਦੀ ਬਹੁਤ ਕੁਆਲਿਟੀ ਚ ਵਧੀਆ ਸੀਮਨ ਦੀ ਵੱਛੀ ਹੈ ਜੀ।
ਚੰਗੇ ਸੀਮਨ ਦੀ ਆ, ਸਹੀ ਗੱਲ ਆ ਜੀ। ਜਾਇਜ਼ ਜਿਹਾ ਮੁੱਲ ਬਾਈ ਇਹਦਾ?
ਮੁੱਲ ਤਾਂ ਆਪਣੇ ਜਾਇਜ਼ ਹੀ ਹੁੰਦੇ ਬਾਈ, ਆਪਾਂ ਕਿਹੜਾ ਲੋਕਾਂ ਕੋਲ 65 ਦਾ ਮੰਗਣਾ ਨਹੀਂ।
ਠੀਕ ਹੈ ਜੀ।
46,000 ਦੀ ਵੱਛੀ ਦੇਵਾਂਗੇ ਜੀ।
ਮਾਨਤਾਨ
ਮਾਨ ਤਾਨ ਕੋਈ ਜ਼ਿਆਦਾ ਨਹੀਂ, ਥੋੜਾ ਆਊਗਾ ਵੀ ਵੱਧ ਤੋਂ ਵੱਧ ਆਪਾਂ ਕਹਿੰਦੇ 100 ਵੱਧ ਤੋਂ ਵੱਧ 500 ਦਾ ਮਾਨ ਹੋ ਜੀ। ਵੀ ਮੈਂ ਅੱਗੇ ਵੀ ਕਹਿੰਦਾ ਵੀਡੀਓ ਵੇਖ ਕੇ ਫੋਨ ਲਾਵੇ, ਆਪਾਂ ਸੌਦਾ ਨਹੀਂ ਕਰਨਾ ਗਾ।
ਪਹਿਲਾਂ ਦੋ ਵਾਰੀ ਵੀਡੀਓ ਵੇਖ ਲਵੇ।
ਹਾਂ, ਸੌਦਾ ਨਹੀਂ ਕਰਨਾ, ਸੌਦਾ ਕਰਨਾ ਤਾਂ ਫਿਰ ਆਪਾਂ 55,000 ਮੁੱਲ ਆ ਜੇ ਸੌਦਾ ਕਰਨਾ, ਹਨਾ ਜੀ ਕਹਿੰਦੇ, ਤੇ ਨਹੀਂ ਆਪਾਂ 46,000 ਦੀ ਵੱਛੀ ਦੇ ਦਾਂਗੇ।
ਠੀਕ ਠੀਕ ਆ ਬਾਈ। ਠੀਕ ਹੈ ਜੀ। ਬਾਈ ਕਹਿੰਦਾ ਜਿਹਦਾ ਸੌਦਾ ਕਰਨਾ ਤਾਂ ਜਿੰਨਾ ਮਰਜ਼ੀ ਮੁੱਲ ਕਰਾ ਲਓ, ਤੇ ਜੇ ਯੈਸ ਨੋ ਆਪਾਂ 46,000 ਚੋਂ ਛੋੜ ਹੀ ਹੋਣੀ ਆ।
ਹਾਂਜੀ,
ਜਿਹਨੂੰ ਜਚੂਗੀ ਨੰਬਰ ਸਕਰੀਨ ਤੇ ਚੱਲਦਾ ਰਹਿਣਾ,
14 ਤੋਂ 15 ਲੀਟਰ ਵੱਛੀ ਨੂੰ ਦੁੱਧ ਵਧੀਆ ਚਵਾ ਦੇਣਾ। ਉਹ ਕਹਿਣ ਨੂੰ 20 22 ਦਾ ਆਪਾਂ ਕਹਿੰਦੇ ਨਹੀਂ ਵੀ 20 22 ਕਿਲੋ ਦਊਗੀ, ਵੀ ਗਾਂ ਅਗਲੇ ਦੀ ਸੇਵਾ ਦਾ, ਜਿਹੜਾ ਸੇਵਾ ਵਾਲਾ 20 ਵੀ ਲੈ ਲੂਗਾ।
ਚਵਾ ਦੇਣਾ ਬਾਈ। ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਹਾਂਜੀ,
ਅੱਜ ਦਾ ਦੁੱਧ 13 ਕਿਲੋ ਆ, 12 ਕਿਲੋ ਬਾਈ ਦੇ ਘਰੋਂ ਜੋਖ ਕੇ ਲਿਜਾ ਸਕਦਾ।
ਜਿਹੋ ਜਿਹਾ ਵੱਛੀ ਦਾ ਤੇ ਗਾਂ ਵਹਿੜ ਦਾ ਤੇ ਵੱਛੀ ਦਾ ਰੰਗ ਆ, ਜਿਹਦਾ ਬੁਰਸ਼ ਨਾ ਨਹੀਂ ਹੁੰਦਾ ਜੇ ਕਰਨਾ ਹੋਵੇ।
ਓਨੇ ਦੀ ਗਾਂ ਹੈ, ਓਨੇ ਦੀ ਵੱਛੀ ਹੈ।
ਉਹਨੇ ਦੀ ਵੱਛੀ ਆ
ਵੱਛੀ ਤਿਆਰ ਹੋ ਗਈ 6 ਮਹੀਨਿਆਂ ਨੂੰ, ਓਨੇ ਦੀ ਇਹਦੇ ਬਰੋਬਰ ਜਾਣੀ ਹੈ ਜੀ।
ਬਰੋਬਰ। ਜੱਦੇ ਦੁੱਧੋਂ ਹਟ ਗਈ ਅਗਲਾ ਬਿਨਾਂ ਉਹ ਤੇ ਚੋ ਲਵੇ, ਸਾਨੂੰ ਫੋਨ ਲਵੇ, 5 ਦੀ ਅਸੀਂ ਲੈ ਲਾਂਗੇ। ਹੋਰ ਦੱਸੋ ਲੈਣੀ ਓਵਰ।
ਠੀਕ ਹੈ ਜੀ। ਲਓ ਜੀ, ਆਫਰ ਹੀ ਆ, ਵੱਛੀ ਦਾ ਮੁੱਲ ਕੋਈ ਨਹੀਂ ਜੀ।
ਪੰਜ ਗਾਂ ਸਸਤੀ ਹੋ ਜੀ।
2 ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ 2 ਨੰਬਰ ਜੀ, ਇਹ ਗੱਬਣ ਤੋਕੜ ਵੈੜ ਆ ਜੀ।
ਕਿੰਨੇ ਟਾਈਮ ਦੀ ਗੱਭਣ ਆ ਜੀ?
ਇਹ 4 ਮਹੀਨੇ ਦੀ ਗੱਬਣ, ਚੈੱਕ ਪਾਸ ਆ ਜੀ।
ਕਿੰਨਵੇਂ ਸੂਏ ਵਾਸਤੇ ਜੀ?
ਇਹ ਸੂਏ ਦੂਜੇ ਸੂਈ ਆ, ਇਹ ਦੂਜੇ ਸੂਈ ਆ ਨੇ, ਤੀਜੇ ਸੂਣਾ ਜੀ, ਉਹ ਤੀਜੇ ਦੀ ਗੱਬਣ।
ਠੀਕ ਆ, ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਜੀ ਇਸ ਟਾਈਮ 8 ਤੋਂ 9 ਕਿਲੋ ਤਿਆਰ ਆ ਜੀ।
ਠੀਕ ਆ ਜੀ, ਥਣਾਂ ਦੀ ਓਕੇ ਜੀ।
ਥਣਾਂ ਦੀ ਓਕੇ ਆ, ਸਵੇਰੇ ਆਏ ਆ ਪਸ਼ੂ ਵੀ, ਆਪਾਂ ਤਾਂ ਚਲੋ 9 ਚੋਇਆ, ਆਪਾਂ ਕਹਿੰਦੇ 8 ਕੇ ਦਊਗੀ 9 ਹੀ।
ਠੀਕ ਆ, ਤੋਰ ਕੇ ਠੀਕ ਆ ਜੀ, ਤੋਰ ਕੇ ਦਿਖਾ ਦੇ ਵੀਰ।
ਦੋ ਡੰਗ ਅਗਲਾ ਆਪਣੇ ਘਰੇ ਚੁਆਈ ਕਰੇ। ਹਾਂਜੀ, ਤੋਰ ਕੇ ਦਿਖਾ ਦੇ।
ਸੂਆ ਦੂਜਾ ਜੀ, ਤੀਜੇ ਸੂਏ ਵਾਸਤੇ, 4 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਮੇਰੀ ਸਪੈਸ਼ਲ ਹੀ ਬੇਨਤੀ ਆ ਕਿ ਆਪਦਾ ਡਾਕਟਰ ਨਾਲ ਜ਼ਰੂਰ ਲੈ ਕੇ ਆਇਓ।
ਬਾਕੀ ਥਣ ਲੇਵੇ ਦੀ ਬਹੁਤ ਜ਼ਿਆਦਾ ਸਾਫ ਆ, ਇਹ ਤਾਜ਼ੀਆਂ ਵਰਗਾ ਲੇਵਾ ਪਿਆ।
ਸਹੀ ਗੱਲ ਹੈ ਜੀ, ਬਾਕੀ ਗਰਮੀਆਂ ਦਾ ਤੋਹਫਾ ਹੀ ਹੈ ਜੀ। ਤਸੱਲੀ ਤੁਸੀਂ ਕਰਨੀ, ਦੁੱਧ ਦੀ ਜਿਹੜੀ ਚਵਾਈ ਤੁਸੀਂ ਕਰਨੀ, ਕਿਉਂਕਿ ਬਾਈ ਪੈਸੇ ਤੁਸੀਂ ਲਾਉਣੇ, ਤੁਹਾਡਾ ਹੱਕ ਆ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੋਏ ਆ, ਹੱਥੀਂ ਚਵਾਈ ਵਾਲੇ।
ਥੋੜਾ ਜਿਹਾ ਡਰਦੀ ਜ਼ਰੂਰ ਆ, ਉਹ ਸੀਲ ਸਾਊ ਆ, ਜਿੱਦਾਂ ਮਰਜ਼ੀ ਚੋਈ ਯਾਰ।
ਤਾਜ਼ਾ ਆਇਆ ਪਸ਼ੂ ਬਾਈ ਮਾੜਾ ਮੋਟਾ ਕਰ ਹੀ ਜਾਂਦੇ, ਥੋੜਾ ਜਿਹਾ ਡਰਦਾ, ਸੀਲ ਸਾਊ ਪੂਰਾ, ਬੇਫਿਕਰ ਹੋ ਕੇ ਆ ਜਾਓ।
ਤੜਕੇ ਆਈਆਂ ਅੱਜ ਇਹ।
ਥਣਾਂ ਦੇ ਸਾਈਜ਼ ਵੀ ਸੋਹਣੇ ਆ। ਥਣਾਂ ਦਾ ਬਈ ਕੋਈ ਭੂਰ ਛਿੱਟਾ?
ਨਾ ਜੀ ਨਾ, ਪੋਲੀ ਧਾਰ ਆ, ਕੋਈ ਭੂਰ ਨਹੀਂ, ਛੱਟਾ ਨਹੀਂ ਆ, ਚਾਹੇ ਫੱਟੀ ਲਾ ਕੇ ਚੋਈ ਜਾ ਥੱਲੇ ਬਹਿ ਕੇ।
ਠੀਕ ਹੈ ਜੀ, ਬੈਕ ਸਾਈਡ ਤੋਂ ਵੀ ਥਣ ਤੁਹਾਨੂੰ ਦਿਖਾ ਦਿੰਨੇ ਆ ਜੀ, ਚੈੱਕ ਕਰ ਸਕਦੇ ਹੋ।
ਹਾਂ, ਥਣ ਤੁਹਾਨੂੰ ਵੇਖ ਲਓ ਜੀ, ਅੱਗੇ ਦੀ ਵੀ ਦਿਖਾ ਦਿਓ, ਥਣ ਬਹੁਤ ਸੋਹਣੇ।
ਥਣਾਂ ਦਾ ਸਾਈਜ਼ ਵੀ ਸੋਹਣਾ, ਗੈਪ ਤੇ ਲੱਗੇ ਵੇ ਆ। ਇੱਕ ਆ ਮਾੜੀ ਜੀ ਵੈਸੇ ਹੀ ਆ ਬਾਈ, ਬੂਬੀ ਜੀ ਆ ਇਹ।
ਊਂ ਹੀ ਆ, ਵੈਸੇ ਹੀ ਆ ਬਈ ਇਹ ਤਾਂ, ਊਂ ਨਹੀਂ ਕੋਈ ਚੱਕਰ ਹੈਗਾ।
ਠੀਕ ਆ ਜੀ, ਇਹਦਾ ਮੁੱਲ ਬਾਈ
ਮੁੱਲ ਇਹਦਾ ਜਮਾਂ ਹੀ ਛੋਟਾ ਜਿਹਾ ਵਾ। ਇਹਦਾ ਤੈਨੂੰ ਫੇਰ ਕਹਿੰਦਾ, ਜਿਹਦੇ ਹੱਥ 'ਚ ਫੋਨ ਆਇਆ ਉਹਨੇ ਮੇਲਾ ਲੁੱਟ ਜਾਣਾ।
ਕਿੰਨਾ ਜੀ? ਉਹਨੇ ਹੀ ਮੇਲਾ ਲੁੱਟਣਾ।
ਇਹ ਬਾਈ ਲੋਕੀ ਦਾ ਇਹੋ ਜਿਹੀ ਵੱਛੀ ਵੇਚਦੇ 38,000 ਦੀ, ਗੱਬਣ ਤੋਕੜ 36 ਦੀ, 35। ਆਪਾਂ 27,000 ਦੀ ਵੱਛੀ ਦੇਣੀ ਆ, 100 ਰੁਪਈਆ ਛੋੜ ਕਰਨੀ।
ਜਮਾ ਜਾਇਜ਼ ਮੁੱਲ ਆ ਜੀ, 27,000 ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ, 100 ਰੁਪਿਆ ਛੋੜ ਹੀ ਹੋਣੀ।
ਹਾਂ, 27,000 ਰੁਪਏ ਦੀ ਵੱਛੀ ਦੇਣੀ ਆ। ਹਾਂ
ਮੈਨੂੰ ਤਾਂ ਲੱਗਦਾ ਬਾਈ 100 ਵੀ ਨਹੀਂ ਕਰਾਉਣੀ ਕਿਸੇ ਨੇ।
ਬਾਈ, ਮੈਂ ਤੁਹਾਨੂੰ ਦੱਸਦਾ ਵੀ ਜਿਹਦੇ ਹੱਥ 'ਚ ਫੋਨ ਆ ਉਹਨੇ ਵੱਛੀ ਲੈਣੀ। ਇੱਕ ਤੁਹਾਨੂੰ ਹੋਰ ਦੱਸਦਾ, ਆਹ ਵੱਛੀ ਆਪਾਂ 46 ਦੀ ਕਹੀ ਆ, ਜੇ ਵੇਚਣ ਵਾਲਾ ਲੱਗਿਆ 52,000 ਨੂੰ ਵੇਚਣੀ, ਜੇ ਵੇਚਣ ਵਾਲਾ ਲਵੇ ਵੱਛੀ।
ਹਾਂ ਹਾਂ, ਸਹੀ ਗੱਲ,
ਆਹ ਵੱਛੀ 33,000 ਦੀ ਵਿਕਣੀ ਜੇ ਵੇਚਣ ਵਾਲਾ ਵੱਛੀ ਲੈ ਕੇ ਜਾਂਦਾ। ਇਹ ਵੀ ਨਾਲ ਦੱਸ ਕੇ ਦਿੰਦੇ ਆ, ਜਿਹਨੇ ਕਦੇ ਵੀ ਵਪਾਰ ਨਹੀਂ ਨਾ ਕੀਤਾ, ਲਿਜਾ ਕੇ ਘਰੇ ਬੰਨ੍ਹ ਕੇ ਵਪਾਰੀ ਸੱਦ ਕੇ ਮੁੱਲ ਲਵਾ ਲਵੇ, ਵੱਛੀ ਵਿਕੂਗੀ।
ਸਹੀ ਗੱਲ ਆ ਜੀ। ਠੀਕ ਹੈ, ਠੀਕ ਹੈ ਜੀ।
ਹਾਂ,
27,000 ਚ 100 ਰੁਪਿਆ ਛੋੜ ਹੀ ਹੋਣਾ। 8 ਕਿਲੋ ਦੁੱਧ ਦਾ, ਦੁੱਧ 9 ਹੀ 8 ਕਹਿ ਕੇ ਦੇਣੀ ਆ। 4 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ, ਗਰਮੀਆਂ ਦਾ ਤੋਹਫਾ ਜੀ। ਬਾਕੀ ਦੁੱਧ ਇਹਦਾ ਚਿੱਟਾ ਹੋਊ ਮੱਝਾਂ ਵਰਗਾ ਬਾਈ। 3 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਜੀ ਤੋਕੜ ਵੈੜ ਆ ਜੀ।
ਸੂਆ ਕਿੰਨਵਾਂ ਸੂਈ ਵੀ ਹੈ ਜੀ?
ਸੂਆ ਇਹ ਹੈਗੀ ਹੈ ਜੀ ਦੂਜੇ ਸੂਏ ਜੀ।
ਠੀਕ ਹੈ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਇਹਨੂੰ ਹੋ ਗਏ ਜਾਣੇ ਜੀ, ਹੁਣ ਇਹ ਮਾਲਕ ਦਾ ਹੀ ਕਹੀ ਜਾਂਦੇ 2 ਮਹੀਨੇ ਹੋ ਗਏ, ਪਰ ਆਪਾਂ ਕੋਈ ਪੱਕੀ ਨਹੀਂ ਕਹਿ ਵੀ ਟੀਕਾ ਜ਼ਰੂਰ ਉਹਨਾਂ ਭਰਾਇਆ, ਇਹ ਦੱਸਿਆ ਉਹਨਾਂ ਨੇ ਮੈਨੂੰ।
ਹਾਂ, ਕਿੰਨਾ ਟਾਈਮ ਹੋ ਗਿਆ?
ਅੱਜ ਹੋ ਗਏ 20 ਦਿਨ ਹੋ ਗਏ ਕਹਿੰਦੇ ਭਰਾ ਨੂੰ।
ਠੀਕ ਹੈ ਜੀ, ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਜੀ ਹੁਣ 10 ਤੋਂ 11 ਕਿਲੋ ਤਿਆਰ ਆ ਜੀ।
ਤਿਆਰ ਆ ਜੀ, ਥਣਾਂ ਦੀ ਓਕੇ ਹੈ ਜੀ।
ਥਣਾਂ ਦੀ ਓਕੇ, ਕੋਈ ਭੂਰ ਨਹੀਂ, ਛੱਟਾ ਨਹੀਂਗਾ, ਤੇ ਚਵਾਈ ਬਹੁਤ ਚੰਗੀ ਆ। ਜੇ ਮੰਨ ਲਓ ਕਿ ਸੇਵਾ ਕਰਨ ਵਾਲਾ ਬੰਦਾ ਜਿੱਡੀ ਬਰੀਡ ਦਾ ਸੇਵਾ ਥੋੜੀ ਘੱਟ ਸੀ ਇਹਨਾਂ ਦਵਾਈ ਆ, ਤੇ 2 ਕਿਲੋ ਦੁੱਧ ਜਾ ਕੇ ਹੋਰ ਵੱਧ ਜੂਗੀ।
ਠੀਕ ਹੈ, ਤੋਰ ਕੇ ਦਿਖਾ ਦੇ ਵੀਰ।
ਤੋਰ ਕੇ ਦਿਖਾ ਦਿਓ।
ਸੂਆ ਦੂਜਾ ਜੀ, ਕੱਦ ਕਾਠ ਵੀ ਚੰਗਾ, ਬਰੀਡ ਵੀ ਚੰਗੀ ਹੈ ਜੀ। ਜਿਹੜਾ ਨੈਟ ਦੁੱਧ ਬਾਈ 12 ਕਿਲੋ?
ਨਹੀਂ, ਆਪਾਂ 11 ਦੇ ਦੂਗੀ।
11 ਕਿਲੋ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਦੁੱਧ 12 ਹੀ ਕੱਢਿਆ, ਆਪਾਂ 11 ਨਹੀਂ ਦੇਣੀ। ਬਰੀਡ ਬਰੂਡ ਬਹੁਤ ਸੋਹਣੀ ਆ ਵੈੜ, ਜਿਹਨੇ ਤਿਆਰ ਕਰਨੀ ਗਾਂ ਨੂੰ।
ਮਿਲਕ ਵੇਨ ਚੈੱਕ ਕਰ ਸਕਦੇ ਹੋ, ਪੂਰੀ ਸਟਰੋਂਗ ਹੁੰਦੀ ਆ ਗੁੱਟ ਵਰਗੀ। ਬਾਕੀ ਜਿਹੜਾ ਦੁੱਧ ਤਿਆਰ ਆ 11 ਕਿਲੋ ਆ, ਤਸੱਲੀ ਤੁਸੀਂ ਕਰਨੀ ਆ। ਬਾਈ ਕਹਿੰਦਾ ਮਾਲਕਾਂ ਨੇ ਤਾਂ ਕਿਹਾ ਕਿ 20 ਕੁ ਦਿਨ ਹੋ ਗਏ ਆਈ ਹੋਈ ਨੂੰ, ਖਾਲੀ ਮੰਨ ਕੇ ਲਈ ਆ ਤੇ ਖਾਲੀ ਮੰਨ ਕੇ ਦੇਣੀ ਆ। ਥਾਣਾ ਦੇ ਸਾਈਜ਼।
ਬਰਾੜ ਇੱਕ ਗੱਲ ਸੁਣ ਜਿੰਨਾ ਵੈੜ ਦਾ ਲੇਵਾ ਵਾ, ਠੀਕ ਆ, ਕੋਈ ਹੋਰ ਬੰਦਾ ਹੁੰਦਾ ਬੱਚਾ ਖੜਾ ਦੇ ਮਗਰ 65,000 ਦੀ 70 ਦੀ ਵੈੜ ਵਿਕਦੀ ਆ, ਪਰ ਆਪਾਂ ਨਹੀਂ ਉਹ ਕੰਮ ਕਰਨਾ, ਆਪਾਂ ਜਿਵੇਂ ਆਈ ਉਵੇਂ ਹੀ ਦੇਣੀ ਆ।
ਹਾਂਜੀ। ਸਹੀ ਗੱਲ ਹੈ, ਸਹੀ ਗੱਲ ਆ। ਬਾਕੀ ਬਾਈ ਰੰਗ ਰੂਪ ਦੀ ਵੀ ਚੰਗੀ ਆ, ਸੋਹਣੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ।
ਠੀਕ ਨਹੀਂ ਗੱਲ? ਹਾਂ, ਤੋਕੜਾ ਦਾ ਤੋਕੜ ਕਹਿ ਕੇ ਦੇਣੀ ਆ।
ਇੱਧਰ ਨੂੰ ਮੋੜ ਲਈ ਵੀਰ, ਸੋਹਣੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਸੂਆ ਬਾਈ ਦੂਜਾ ਦੱਸਦਾਗਾ। ਦੁੱਧ ਤੁਹਾਡੀ ਸੇਵਾ ਦਾ, ਅੱਜ ਦਾ ਦੁੱਧ ਤੁਸੀਂ ਚਵਾਈ ਕਰ ਲੈਣੀ ਆ ਜੀ। ਅੱਗੇ ਤੁਹਾਡੀ ਸੇਵਾ ਦਾ ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂ। ਹਵਾਨਾ ਸੋਹਣਾ ਦੇਖ ਸਕਦੇ ਹੋ, ਚਾਰ ਹੀ ਥਣ ਗੈਪ ਤੇ ਲੱਗੇ ਵੇ, ਹੱਥੀ ਚਵਾਈ ਵਾਲੇ।
ਚਵਾਈ ਬਹੁਤ ਪੋਲੀ ਆ, ਰੂੰ ਵਰਗੀ ਪੋਲੀ ਚਵਾਈ ਆ ਜੀ।
ਬਾਕੀ ਬਾਈ ਕਹਿੰਦਾ ਚਵਾਈ ਦੀ ਇੱਕ ਨੰਬਰ ਹੋਊਗੀ, ਬੇਫਿਕਰ ਹੋ ਕੇ ਆ ਜਾਓ। ਇਹਦਾ ਮੁੱਲ ਬਾਈ
ਮੁੱਲ ਇਹਦਾ ਛੋਟਾ ਹੀ ਕਰਨਾ, ਅੱਜ ਤਾਂ ਆਫਰ ਹੀ ਆ।
ਕਿੰਨਾ ਜੀ?
ਲੋਕ ਤਾਂ ਇਹੋ ਜਿਹੀ ਵੇਚਣਗੇ 35-36 ਹਜ਼ਾਰ ਦੀ, ਆਪਾਂ ਸਿਰਫ 26,000 ਦੀ।
ਹਾਂ, ਜਮਾ ਛੋਟਾ ਮੁੱਲ ਆ ਜੀ।
ਹਾਂ, ਫੇਰ ਉਹੀ ਕਹਿੰਦੇ ਵੀਡੀਓ ਦੋ ਵਾਰੀ ਵੇਖ ਕੇ ਲੋਕਾਂ ਦੇ ਰੇਟ ਨਾਲ ਰੇਟ ਮਿਲਾ ਕੇ 26,000 ਦੀ ਦੇਣੀ ਆ, 100 ਰੁਪਈਆ ਛੱਡਣਾ।
ਠੀਕ ਆ ਜੀ,
ਮੁੱਲ ਵਾਲਾ ਨਾ ਅਗਲਾ ਵੀਡੀਓ ਸੌਦਾ ਬਾਈ ਕਰਨੀ ਬਈ ਇੰਨੇ ਦੀ ਲੈ ਲਾ ਤੇ ਨੂੰ ਨਹੀਂ ਕੰਮ ਆਪਾਂ ਕਰਨਾ।
ਠੀਕ ਆ ਜੀ। ਬਾਈ ਕਹਿੰਦਾ ਸੌਦੇਬਾਜ਼ੀ 'ਚ ਨਾ ਕੋਈ ਪਵੇ, ਯੈਸ ਨੋ ਹੀ ਹੋਣੀ ਆ। 26,000 ਦੀ ਜਿਹਨੂੰ ਜਚੂਗੀ ਕਨੈਕਟ ਬਾਈ ਨਾਲ ਕਰ ਸਕਦੇ ਆ। ਅੱਗੇ
ਕਿਉਂਕਿ ਬਾਈ ਪਤਾ ਗੱਲ ਕੀ ਆ, ਆਪਾਂ ਤਾਂ ਕਹਿੰਦੇ ਆਪਾਂ ਨੂੰ ਬੋਲਣ ਦੀ ਲੋੜ ਨਹੀਂ, ਗਾਈਆਂ ਹੀ ਬੋਲਦੀਆਂ। ਠੀਕ ਨਹੀਂ ਗੱਲ?
ਸਹੀ ਗੱਲ ਹੈ ਜੀ,
ਜਿਹਨੂੰ ਰੇਟ ਦੱਸ ਕੇ ਆ ਗਾਂ ਵੇਖ ਲਈ, ਉਹਨੂੰ ਆਪ ਹੀ ਪਤਾ ਲੱਗ ਜਾਣਾ ਵੀ ਗਾਂ 'ਚ ਰੇਟ 'ਚ ਕਿੰਨਾ ਫਰਕ ਆ। ਚਲੋ ਅਸੀਂ ਇਹ ਨਹੀਂ ਕਹਿੰਦੇ ਵਪਾਰੀ ਕੋਈ ਵੱਧ ਮੰਗਦਾ ਵੀਰੇ, ਬਾਹਰ ਬਾਹਰ ਨਾ ਮਾਲ ਹੈ ਨਹੀਂਗਾ ਦੁੱਧ ਵਾਲਾ, ਦੁੱਧ ਵਾਲਾ ਪਸ਼ੂ ਮਿਲਦਾ ਬਹੁਤ ਘੱਟ ਆ।
ਸਹੀ ਗੱਲ ਹੈ ਜੀ, ਸਹੀ
ਹੁਣ ਰੁੱਤ ਗਰਮੀ ਦੀ ਆ, ਦੁੱਧ ਵਾਲਾ ਪਸ਼ੂ ਛੇਤੀ ਕੋਈ ਕੱਢਦਾ ਨਹੀਂ ਲੈਣ ਨੂੰ, ਅਗਲਾ ਹਰ ਕਹਿੰਦੇ ਪਸ਼ੂ ਦੁੱਧ ਵਾਲਾ ਲੈ ਲਈਏ। ਠੀਕ ਨਹੀਂ ਗੱਲ?
ਸਹੀ ਗੱਲ ਹੈ ਜੀ,
ਭਾ ਹੁਣ ਇਹਦੇ 'ਚ ਸਾਡਾ ਏਡਾ ਕੋਈ ਓਹਲਾ ਨਹੀਂ ਹੈਗਾਗਾ, ਚਾਹੇ ਅਗਲਾ ਦੋ ਜਣੇ, ਅਸੀਂ ਦੋ ਜਣੇ ਬੰਦੇ 2000 ਰੁਪਏ ਨਫਾ ਅਗਲਾ ਕਹਿ ਕੇ ਦੇ ਦੇਵੇ, ਚੱਲ ਲੈ ਜਾਵੇ, ਸਾਰੀਆਂ 2000 ਦੇ ਹਿਸਾਬ ਨਾਲ ਲੈ ਜਾਵੇ। ਹੁਣ ਅਸੀਂ ਉਹਦਾ ਕਹਿਣਾ ਨਹੀਂਗਾ ਬਈ 500 ਲੈ ਲਾਂਗੇ 400, ਬਾਈ ਤੈਨੂੰ ਪਤਾ 500 ਦਾ ਇੱਕ ਗਾਂ ਮਗਰ ਤੇਲ ਹੀ ਮੱਚ ਜਾਂਦਾ ਮੋਟਰਸਾਈਕਲ ਤੇ ਜਾਈਏ, ਤੇ ਲੋ ਵਿੱਚ ਨਹੀਂ ਲੰਘਦੀ ਆ।
ਠੀਕ ਹੈ ਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਹਾਂ,
4 ਨੰਬਰ ਬਾਈ, ਇਹਦੀ ਕੀ ਡਿਟੇਲ ਹੈ?
4 ਨੰਬਰ ਇਹ ਜੀ ਗੱਬਣ ਵੈੜ ਆ, ਇਹਦੇ ਅੱਜ 19 ਤਰੀਕ ਨੂੰ ਦਿਨ ਪੂਰੇ ਆ, 19 ਨੂੰ ਮਾਲਕਾਂ ਨੇ ਦਿਨ ਪੂਰੇ ਦੱਸੇ ਆ।
ਠੀਕ ਹੈ ਜੀ, ਠੀਕ ਹੈ ਜੀ,
ਤੇ ਬਾਕੀ ਇਹਦਾ ਬੰਦੇ ਆਪਣੇ ਲਿਹਾਜੀਆਂ ਕੋਲੋਂ ਆਈ ਆ, ਆਪਾਂ ਉਹ ਨਹੀਂ ਕਹਦਾ ਵੀ ਲਿਹਾਜੀਆਂ ਕੋਲੋਂ, ਇਹ ਲਿਹਾਜੀ ਕੋਲੋਂ ਆਈ ਆ ਬੰਦੇ ਕੋਲੋਂ। ਦੁੱਧ 18 ਤੋਂ 19 ਕਿਲੋ 20 ਕਿਲੋ ਆਮ ਸੇਵਾ ਤੇ ਦੇਈ ਜਾਂਦੀ।
ਠੀਕ ਜਾਂਦੀ।
ਕ੍ਰਾਸ ਵੈੜ ਆ, ਗਰਮੀ ਗੁਰਮੀ ਨਹੀਂ ਮੰਨਣੀ।
ਚੰਗੇ ਕੱਦ ਕੱਟਦੇ ਆ, ਤੋੜ ਕੇ ਦਿਖਾ ਦੇ ਵੀਰੇ।
ਹਾਂ, ਥਾਂ ਤੁਹਾਨੂੰ ਬਹੁਤ ਵਿਖਾ ਦੇ ਵੀ ਤੋੜ ਕੇ,
ਕੱਲੀ ਕੱਚੀ ਕੱਚੀ ਆ ਜੀ, ਡੇਟ ਮੁਤਾਬਕ ਦਿਨ ਪਏ ਆ 5-7 ਜੀ। ਬਾਕੀ ਕਰਮ ਵਾਲਾ ਪਸ਼ੂ ਉੱਪਰ ਵੀ ਲੈ ਜਾਂਦਾ, ਗਰਮੀਆਂ ਦਾ ਤੋਹਫਾ।
ਕੱਦ ਕਾਠ ਬਹੁਤ ਆ ਜੀ।
ਹਾਈਟ ਦਾ ਅੰਦਾਜ਼ਾ ਜਿਹੜਾ ਹੁੰਦਾ ਤੁਸੀਂ ਬੰਦੇ ਤੋਂ ਲਾ ਲਿਆ ਕਰੋ। ਮੰਨ ਲਓ ਬਾਈ ਦੇ ਮੋਢੇ ਤੇ ਆਉਂਦੀ, ਅੰਦਾਜ਼ਾ ਤੁਸੀਂ ਆਪ ਲਾ ਲਓ ਵੀ 5 ਦੇ ਆਸ-ਪਾਸ ਹੋਊਗੀ, ਕਿਉਂਕਿ ਕਈ ਵਾਰ ਨਹੀਂ ਦੱਸੀ ਜਾਂਦੀ ਹਾਈਟ ਜਾਂ ਵੀਡੀਓ 'ਚ ਤੁਹਾਨੂੰ ਵੱਡੀ ਜਾਂ ਛੋਟੀ ਦਿੰਦੀ ਹੈ, ਤੇ ਹਾਈਟ ਦਾ ਅੰਦਾਜ਼ਾ ਬੰਦੇ ਤੋਂ ਲਾ ਲਿਆ ਕਰੋ ਜੀ।
ਸੀਲ ਸਾਊ ਬਹੁਤ ਆ ਬਾਈ, ਤੈਨੂੰ ਥੋੜਾ ਜਿਹਾ ਕੈਮਰੇ ਤੋਂ ਡਰ ਜਾਣੀ, ਮਰਜ਼ੀ ਨਵਾਈ ਜਾ, ਕੋਈ ਹਲਤ ਨਹੀਂ ਕਰੂਗੀ ਜਮਾਂ।
ਠੀਕ ਹੈ ਜੀ,
ਤੇ ਬਾਕੀ ਬਰਾੜੇ ਇੱਕ ਗੱਲ ਸੁਣ ਲੈ, ਜਿਹੋ ਜਿਹਾ ਗਾਂ ਨੂੰ ਥਣ ਵਿਖਾ ਦੇ, ਥਣ ਲੱਗਿਆ 100 ਗਾਈਆਂ ਚੋਂ 10 ਨੂੰ ਲੱਗਿਆ ਹੋਊਗਾ, ਲੱਭਿਆ ਨੂੰ ਨਹੀਂ ਇਹੋ ਜਿਹਾ ਥਣ ਮਿਲਦਾ ਗਾਂ ਨੂੰ।
ਠੀਕ ਹੈ ਜੀ। ਮੱਝਾਂ, ਸਹੀ ਗੱਲ ਹੈ ਜੀ, ਮੱਝਾਂ ਵਰਗਾ ਥਣ ਆ, ਥੋੜਾ ਡਰਦਾ।
ਹਾਂ, ਲੈ ਥੋੜੀ ਜਿਹੀ ਨਾ ਇਹ ਤੋਂ ਡਰਦੀ ਫੋਨ ਤਾਂ ਲੈ।
ਲੈ ਚੱਲੀ ਵੀਰ ਉਧਰ ਨੂੰ, ਕੋਈ ਗੱਲ ਨਹੀਂ। ਕੱਲੀ ਕੱਚੀ ਕੱਚੀ ਆ ਜੀ, ਥੋੜਾ ਡਰਦਾ ਜੀ ਕੈਮਰੇ ਤੋਂ ਪਸ਼ੂ। ਥਣ ਬਹੁਤ ਚੰਗਾ ਲੱਗਿਆ ਬਾਕੀ ਮੱਝਾਂ ਵਰਗਾ ਜੀ, ਹੱਥੀ ਚਵਾਈ ਵਾਲਾ, ਕੱਲੀ ਕੱਚੀ ਆ, ਤਿਆਰ ਜਿੱਦੇ ਹੋ ਗਈ ਉਹਦੇ ਮੁੱਲ ਵੀ ਨਹੀਂ ਆ ਮਿਲਣਾ।
ਹਾਂਜੀ,
ਤੇ ਗਾਂ ਤਾਂ ਬਾਈ ਇਹ ਜੀ ਹੋਣੀ ਕਿੱਥੇ ਆ। ਅੱਜ ਦਾ ਮੁੱਲ ਕੀ ਆ ਜੀ?
ਅੱਜ ਦਾ ਮੁੱਲ ਆਪਾਂ ਛੋਟਾ ਜਿਹਾ ਕਰ ਦੇਣਾ, ਜੇ ਕੋਈ ਵੇਚਣ ਵਾਲਾ ਭਰਾ ਵੀ ਲਿਆਂਦਾ ਤਾਂ ਵੀ ਲਿਆ ਸਕਦਾ ਵਾ।
ਠੀਕ ਹੈ ਜੀ,
ਆਪਾਂ ਮੁੱਲ ਨਹੀਂ ਕਰਨਾ ਬਰਾੜੇ, 43,000 ਦੀ ਵਹਿੜ ਦੇਣੀ ਆ, ਠੀਕ ਆ, ਜੇ ਕੋਈ ਭਰਾ ਲਿਜਾ ਕੇ 19 ਤਰੀਕ ਤੱਕ ਜਿਹਦੀ ਸੇਵਾ ਕਰਦਾ ਸਾਂਭਦਾ, 43 ਤੇ 53 ਦੀ ਵਿਕਣੀ, 10 ਪਿਆ ਦੇ। ਜਿਹੜਾ ਮਰਜ਼ੀ ਚੱਕ ਲਵੇ ਆਰਾਮ ਨਾਲ, ਧੁੱਪੇ ਜਾਣ ਦੀ ਲੋੜ ਵੀ ਨਹੀਂ।
ਸਹੀ ਗੱਲ ਹੈ ਜੀ।
ਆਰਾਮ ਨਾਲ ਮੰਗਾ ਕੇ ਤੇ ਪੱਠੇ ਦਾਣੇ ਉਹੀ ਖਾਣੇ ਜਿਹੜਾ ਪਸ਼ੂ ਖਾਂਦੇ ਆ, ਨਾਲ ਹੀ ਖਾਈ ਜਾਣਾ ਨੇ ਘਰੇ ਜਾ ਕੇ।
ਠੀਕ ਹੈ ਜੀ।
ਤੇ 53 9 ਤਰੀਕ ਤੋਂ 19 ਤੋਂ 20 ਤਰੀਕ ਨੂੰ 10,000 ਰੁਪਏ ਦੇ ਰਬੜ ਚੜੀ ਪਈ ਹੋਊ।
ਠੀਕ ਹੈ। ਸਹੀ ਗੱਲ ਹੈ ਜੀ।
ਠੀਕ ਆ ਜੀ ਗੱਲ। ਅੱਜ ਆਪਾਂ 43 ਦਿਨੇ ਕੱਦ ਕਾਠ ਵੇ ਕ੍ਰਾਸ ਵੱਛੀ ਅੱਜ ਇਹਦੀ ਵਿਕਰੀ ਆ।
ਚੰਗਾ ਜੀ। ਅੱਜ ਬਾਕੀ ਸੀਜ਼ਨ ਗਰਮੀ ਦਾ ਬਈ ਚੱਲਣੀ ਵੀ ਕ੍ਰੋਸ ਹੀ ਜ਼ਿਆਦਾ ਚੰਗੀ ਆ, ਵਜਨ ਵਜੂਦ ਵਾਲੀ ਆ ਜੀ।
ਹਾਂ,
ਕੱਲੀ ਕੱਚੀ ਜ਼ਰੂਰ ਆ, ਕੱਚੀ ਜ਼ਰੂਰ ਆ।
ਬਾਕੀ ਥਣ ਬਹੁਤ ਸੋਹਣਾ ਵਾ। ਬਾਕੀ ਬਾਈ ਮੈਂ ਪਾਸ ਕੀਤੀ, ਇਹੋ ਜਿਹੀ ਧਾਰ ਪੈਂਦੀ ਮੋਟੀ ਨਹੀਂ, ਲੰਮੇ ਥਣ ਦੇ ਵਿੱਚ ਗਾਂ ਕੈੜੀ ਹੁੰਦੀ ਆ, ਉਹ ਵੀ ਗਾਰੰਟੀ ਆ, ਰੂ ਵਰਗੀ ਪੋਲੀ ਨਿਕਲੂਗੀ।
ਠੀਕ ਆ। ਠੀਕ ਹੈ ਜੀ।
ਹਾਂਜੀ,
ਜਿਹਨੂੰ ਜਚੂਗੀ ਨੰਬਰ ਬਾਈ।
ਇੱਕ ਬਾਈ ਆਪਣੀ ਸਪੈਸ਼ਲ ਬੇਨਤੀ ਆ, ਆਪਣੇ ਘਰੇ ਦੋ ਡੰਗ ਅਗਲਾ ਪਸ਼ੂ ਚੋਲਵੇ, ਆਪਣੇ ਘਰ ਦੀ ਗਾਰੰਟੀ ਹੈ। ਠੀਕ ਆ, ਗਾਂ ਅਗਲਾ ਜਿਹੋ ਜਿਹਾ ਪਾਊ ਉਹੋ ਜਿਹਾ ਚੋਲੂਗਾ, ਜਿਹਦੀ ਸੇਵਾ ਚੰਗੀ ਉਹ ਵੱਧ ਚੋਲੂ, ਜਿਹਦੀ ਘੱਟ ਉਹ ਘੱਟ ਚੋਲੂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇਹ ਸਪੈਸ਼ਲ ਬੇਨਤੀ ਆ, ਬਾਈ ਕਹਿੰਦਾ ਮੇਰੇ ਘਰੇ ਜਿੰਨਾ ਟਾਈਮ ਮਰਜ਼ੀ ਚੋਲੋ, ਪਰ ਜਦੋਂ ਗੇਟੋਂ ਬਾਹਰ ਹੋ ਗਈ ਉਦੋਂ ਕੋਈ ਜ਼ਿੰਮੇਵਾਰੀ ਨਹੀਂ ਗੀ।
ਹਾਂਜੀ ਹਾਂਜੀ।
ਦੋ ਟਾਈਮ ਚਵਾਈ ਕਰ ਲਿਓ, ਚਾਰ ਕਰ ਲਿਓ, ਚਾਹੇ ਛੇ ਕਰ ਲਿਓ, ਬਾਈ ਦੇ ਘਰ ਦੀ ਗਾਰੰਟੀ ਆ। ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਜੀ। ਧੰਨਵਾਦ ਜੀ।